ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਿਛਲੀ ਜਿਹੜੀ ਵੱਡੀ ਵੀਡੀਓ ਬਣਾਈ ਸੀ, ਉਹ ਬੜੀ ਇੰਟਰਸਟਿੰਗ ਸੀਗੀ। ਅਸੀਂ ਦੱਸਿਆ ਵੀ ਪੰਜਾਬ ਦੇ ਵਿੱਚ ਕਿੰਨੇ ਜੰਗਲ ਹੁੰਦੇ ਸੀ, ਇਸ ਬਾਰੇ ਚਰਚਾ ਕੀਤੀ। ਤੇ ਅੱਜ ਸਾਡੇ ਕੋਲ ਪੰਜਾਬ ਦੇ ਵਿੱਚ ਜੰਗਲਾਤ ਨੂੰ ਲੈ ਕੇ ਕੀ ਹਾਲਾਤ ਆ, ਉਹਦੇ ਬਾਰੇ ਚਰਚਾ ਕਰਾਂਗੇ। ਅੱਜ ਅੱਜ ਦੀ ਜਿਹੜੀ ਰਿਪੋਰਟ ਕੀ ਕਹਿੰਦੀ ਹੈਗੀ ਹੈ, ਕਿੰਨਾ ਕੁ ਜੰਗਲਾਤ ਸਾਡੇ ਕੋਲ ਰਕਬਾ ਹੈਗਾ। ਦੋ ਹਜ਼ਾਰ ਉੱਨੀ ਵਿੱਚ ਸਟੇਟ ਫੋਰੈਸਟ ਰਿਪੋਰਟ ਪਬਲਿਸ਼ ਹੋਈ ਆ, ਉਹਦੇ ਹਿਸਾਬ ਨਾਲ ਪੰਜਾਬ ਦਾ ਜਿਹੜਾ ਜੰਗਲਾਤ ਦਾ ਰਕਬਾ ਤਿੰਨ ਪੁਆਇੰਟ ਛੇ ਸੱਤ ਪਰਸੈਂਟ ਆ, ਤਿੰਨ ਪੁਆਇੰਟ ਸੱਤ ਪਰਸੈਂਟ ਆ ਜੰਗਲ ਦਾ ਰਕਬਾ, ਜਿਹੜਾ ਕਿ ਤੇਤੀ ਪਰਸੈਂਟ ਹੋਣਾ ਚਾਹੀਦਾ, ਜਿਸ ਵਿੱਚੋਂ ਡੈਂਸ ਫੋਰੈਸਟ ਜਿਹੜਾ ਹੈਗਾ ਜ਼ੀਰੋ ਪੁਆਇੰਟ ਜ਼ੀਰੋ ਦੋ ਪਰਸੈਂਟ ਆ, ਮੋਡਰੇਟ ਫੋਰੈਸਟ ਹੈਗਾ ਉਹ ਇੱਕ ਪੁਆਇੰਟ ਉਨਾਹਠ ਪਰਸੈਂਟ ਆ, ਓਪਨ ਫੋਰੈਸਟ ਦੋ ਪੁਆਇੰਟ ਜ਼ੀਰੋ ਛੇ ਪਰਸੈਂਟ ਆ। ਇਹ ਟੋਟਲ ਤਿੰਨ ਪੁਆਇੰਟ ਸੱਤ ਪਰਸੈਂਟ ਛੇ ਸੱਤ ਬਣਦਾ ਹੈਗਾ। ਉਸ ਤੋਂ ਬਾਅਦ ਫੋਰੈਸਟ ਕਵਰ ਜਿਹੜੀ ਡੈਜ਼ਰਟ ਸਟੇਟ ਬੋਲਦੇ ਆ, ਮਾਰੂਥਲੀ ਸਟੇਟ ਬੋਲਦੇ, ਰਾਜਸਥਾਨ ਦਾ ਜਿਹੜਾ ਰਕਬਾ ਜੰਗਲ ਦਾ ਸਾਡੇ ਨਾਲੋਂ ਵੱਧ ਹੈਗਾ, ਉਹ ਚਾਰ ਪੁਆਇੰਟ ਛੱਤੀ ਪਰਸੈਂਟ ਹੈ, ਰਿਪੋਰਟ ਇਹ ਕਹਿ ਰਹੀ ਹੈ। ਤਾਂ ਪੰਜਾਬ ਕੋਲ ਇਹੋ ਜਿਹਾ ਕੋਈ ਵੀ ਜ਼ਿਲ੍ਹਾ ਨਹੀਂ ਹੈਗਾ ਜਿੱਥੇ ਤੇਤੀ ਪਰਸੈਂਟ ਜੰਗਲ ਹੋਵੇ, ਇਹ ਵੀ ਆਪਾਂ ਨੂੰ ਸਮਝਣਾ ਪੈਣਾ। ਤੇ ਸਾਡੇ ਕੋਲ ਜ਼ਿਲ੍ਹਾ ਹੁਸ਼ਿਆਰਪੁਰ ਹੀ ਬਚਦਾ ਹੈਗਾ ਜਿੱਥੇ ਮਤਲਬ ਫੋਰੈਸਟ ਕਵਰ ਇੱਕੀ ਪੁਆਇੰਟ ਚੁਰੰਜਾ ਪਰਸੈਂਟ ਹੈਗਾ। ਉਸ ਤੋਂ ਬਾਅਦ ਜਿੰਨੇ ਵੀ ਸਾਡੇ ਪੰਜਾਬ ਦੇ ਜ਼ਿਲ੍ਹੇ ਹੈਗੇ ਆ, ਮਤਲਬ ਮੋਸਟਲੀ ਜਿਹੜੇ ਇਹਦੇ ਮਾਲਵੇ ਦੇ ਇਲਾਕੇ ਜ਼ਿਲ੍ਹੇ ਮੇ, ਬਰਨਾਲਾ ਹੋ ਗਿਆ, ਜਲੰਧਰ ਹੋ ਗਿਆ, ਫਤਿਹਗੜ੍ਹ ਸਾਹਿਬ, ਮੁਕਤਸਰ ਸਾਹਿਬ, ਸੰਗਰੂਰ, ਤਰਨਤਾਰਨ, ਫਿਰੋਜ਼ਪੁਰ, ਜਿੰਨੇ ਸਾਡੇ ਜ਼ਿਲ੍ਹੇ ਹੈਗੇ ਆ, ਮਾਨਸਾ, ਮੋਗਾ, ਬਠਿੰਡਾ, ਕਪੂਰਥਲਾ, ਇਹ ਜਿੰਨੇ ਸਾਰੇ ਸਾਡੇ ਹੈਗੇ ਆ, ਮਤਲਬ ਕਹਿਣ ਦਾ ਇਹਨਾਂ 'ਚ ਇੱਕ ਪਰਸੈਂਟ ਤੋਂ ਘੱਟ ਜੰਗਲ ਆ ਮਤਲਬ ਰਕਬਾ। ਉਸ ਤੋਂ ਬਾਅਦ ਮੱਤੇਵਾੜਾ ਜਿਹੜਾ ਜੰਗਲ ਹੈਗਾ ਸਾਡਾ ਲੁਧਿਆਣੇ ਦਾ, ਉੱਥੇ ਮਤਲਬ ਇੱਕ ਪੁਆਇੰਟ ਪੈਂਹਠ ਪਰਸੈਂਟ ਜੰਗਲ ਆ। ਬਾਕੀ ਸਾਰੇ ਜਿੰਨੇ ਵੀ ਜ਼ਿਲ੍ਹੇ ਹੈਗੇ ਸਾਡੇ ਮਾਲਵੇ ਇਲਾਕੇ ਦੇ ਮੈਕਸੀਮਮ ਜਿਹੜੇ ਹੈਗੇ ਆ, ਇਹਨਾਂ ਦਾ ਮਤਲਬ ਜੰਗਲਾਤ ਦਾ ਰਕਬਾ ਇੱਕ ਪਰਸ ਇੱਕ ਪਰਸੈਂਟ ਤੋਂ ਥੱਲੇ ਆ। ਮਤਲਬ ਪਬਲਿਸ਼ ਹੋਈ ਹੈ ਜਿਹੜੀ Union Ministry of Environment and Environment Forest and Climate Change ਨੇ ਪਬਲਿਸ਼ ਕੀਤੀ ਆ, ਉਹ ਕਹਿੰਦੇ ਵੀ ਪੁਆਇੰਟ ਪੰਜ ਤਿੰਨ ਮਿਲੀਅਨ ਜਿਹੜੇ ਰੁੱਖ ਹੈਗੇ ਆ, ਪੰਜ ਲੱਖ ਦੇ ਕਰੀਬ ਰੁੱਖ ਜਿਹੜੇ ਹੈਗੇ ਆ, ਉਹ ਲਾਸਟ ਦਸ ਸਾਲਾਂ 'ਚੋਂ ਪੰਜਾਬ 'ਚੋਂ ਨਿਕਲ ਗਏ, ਵੱਡੇ ਰੁੱਖ ਨਿਕਲੇ ਆ ਮਤਲਬ ਕਹਿਣ ਦਾ। ਤਾਂ ਇਹਦਾ ਐਵਰੇਜ ਜਿਹੜੀ ਆਪਾਂ ਦਿਨ ਦੀ ਦੇਖੀਏ ਤਾਂ ਇੱਕ ਸੌ ਸੰਤਾਲੀ ਰੁੱਖ ਆ ਹਰ ਦਿਨ ਮਤਲਬ ਕੱਟੇ ਗਏ ਲਾਸਟ ਦਸ ਸਾਲਾਂ 'ਚੋਂ। ਇਹ ਰਿਪੋਰਟ ਬੜੀ ਭਿਆਨਕ ਹੈਗੀ ਹੈ ਮਤਲਬ। ਤਾਂ ਉਦੋਂ ਬਾਅਦ 'ਚ ਸਾਡੇ ਹਾਈਵੇ ਬਣੇ, ਹਾਈਵੇ ਦੇ ਜਦੋਂ ਬਣੇ ਸਾਡੇ ਪੰਜਾਬ ਦੇ ਵਿੱਚੋਂ, ਬਠਿੰਡਾ ਤੋਂ ਮਤਲਬ ਜੀਰਕਪੁਰ ਹੋ ਗਿਆ ਜਾਂ ਬਠਿੰਡਾ ਤੋਂ ਅੰਮ੍ਰਿਤਸਰ ਹੋਇਆ, ਇਹ ਸਾਡੇ ਪੁਰਾਤਨ ਰੁੱਖ ਸਾਡੇ ਇੱਥੋਂ ਨਿਕਲੇ ਮਤਲਬ। ਉਦੋਂ ਬਾਅਦ ਅਸੀਂ ਲਾਇਆ ਹੋਰ ਹੀ ਕੁਛ, ਮਤਲਬ ਹੁਣ ਹੋਰ ਹੀ ਕੁਛ ਲਾਈ ਜਾਂਦੇ ਹੈਗੇ, ਇਹ ਵੀ ਇਹ ਵੀ ਸਾਨੂੰ ਸਮਝਣਾ ਪੈਣਾ ਹੈਗਾ। ਇਹਨਾਂ ਇਲਾਕਿਆਂ ਦੇ ਡਰਾਈ ਇਲਾਕਿਆਂ ਦੇ ਰੁੱਖ ਹੀ ਹੋਰ ਸੀਗੇ, ਮਤਲਬ ਵਣ ਹੁੰਦੇ ਸੀ, ਪੀਲੂ, ਜੰਡ, ਇਹ ਇਲਾਕਿਆਂ ਦੇ ਰੁੱਖ ਹੁੰਦੇ ਸੀ ਜਿਹੜੇ ਅਸੀਂ ਨਹੀਂ ਲਾਏ ਮਤਲਬ ਕਹਿਣ ਦਾ। ਹੁਣ ਸਾਡੇ ਇੱਕ ਭਾਰਤਮਾਲਾ ਸਾਡੇ ਪੰਜਾਬ 'ਚੋਂ ਨਿਕਲੀ ਹੈਗੀ ਆ, ਸਾਰੇ ਇੰਡੀਆ 'ਚੋਂ ਨਿਕਲੀ ਆ ਉਹ, ਪਰ ਸਾਨੂੰ ਇਹ ਦੇਖਿਆ ਵੀ ਭਾਰਤਮਾਲਾ ਤੋਂ ਨਿਕਲੀ ਜਦੋਂ ਸਾਡੇ ਟਿੱਬੇ ਹੁੰਦੇ ਸੀ, ਟਿੱਬੇ ਵੀ ਸਾਡੇ ਬਹੁਤ ਵੱਡਾ ਨੁਕਸਾਨ ਹੋਇਆ ਉੱਥੇ, ਟਿੱਬੇ ਦੇ ਟਿੱਬੇ ਖਤਮ ਹੋ ਗਏ ਜਿਹੜੇ ਮਿੱਟੀ ਦੇ ਸਾਡੇ ਸਰੋਤ ਸੀਗੇ। ਦੇਖਿਆ ਉਹਦੇ ਵਿੱਚ ਜਦੋਂ ਮਿੱਟੀ ਚੱਕੀ, ਜਦੋਂ ਜੇਸੀਬੀ ਪੰਚ ਮਾਰਦੀ ਸੀ ਚੱਕਣ ਲਈ, ਤਾਂ ਸੱਪ ਹੋ ਗਏ, ਗੋਹਾਂ ਹੋ ਗਈਆਂ, ਜਾਨਵਰ ਹੋ ਗਏ, ਬਹੁਤ ਵੱਡੇ ਲੈਵਲ ਦਾ ਨੁਕਸਾਨ ਹੋਇਆ ਸਾਨੂੰ ਮਤਲਬ ਕਹਿਣ ਦਾ। ਇਹ ਜਿਹੜਾ ਪਹਿਲਾਂ ਹੀ ਆਲਰੇਡੀ ਏਡਾ ਵੱਡਾ ਨੁਕਸਾਨ ਹੋ ਚੁੱਕਿਆ ਸੀ, ਇਹ ਵੀ ਸਾਡਾ ਹੁਣ ਨੁਕਸਾਨ ਸਾਨੂੰ ਹੋਇਆ। ਤਾਂ ਹੁਣ ਜਿਹੜਾ ਹਾਈਵੇ ਦੇ ਕੰਢੇ, ਜਿਹੜਾ ਭਾਰਤਮਾਲਾ ਦੇ ਕੰਢੇ ਆਪਾਂ ਕਿਹੜੀਆਂ ਵੈਰਾਈਟੀ ਚੂਜ਼ ਕਰ ਰਹੇ ਹਾਂ, ਉਹ ਵੀ ਸਾਨੂੰ ਦੇਖਣਾ ਪੈਣਾ ਹੈਗਾ। ਤਾਂ ਇਸ ਲਈ ਅੱਜ ਦਾ ਜਿਹੜਾ ਵਿਸ਼ਾ ਸੀਗਾ ਉਹ ਸੀ ਵੀ ਪੰਜਾਬ ਕੋਲ ਜੰਗਲਾਤ ਦਾ ਰਕਬਾ ਕੀ ਆ ਇਸ ਸਮੇਂ, ਤਿੰਨ ਪੁਆਇੰਟ ਸੱਤ ਪਰਸੈਂਟ ਕਹਿ ਲਓ ਇਸ ਜੰਗਲ ਦਾ। ਇਸ ਨੂੰ ਛੇ ਕਰਨ ਲਈ ਬਹੁਤ ਵੱਡੇ ਲੈਵਲ 'ਤੇ ਸਾਨੂੰ ਰਿਵਰਸਲ ਕਰਨੀ ਪੈਣੀ ਹੈ, ਰੁੱਖਾਂ ਨੂੰ ਲਗਾਉਣ 'ਤੇ ਲਾਉਣਾ ਪੈਣਾ ਬਹੁਤ ਵੱਡੇ ਲੈਵਲ ਦਾ। ਸਾਡੀ ਜਿਹੜੀ ਸੰਸਥਾ ਰਾਊਂਡ ਗਲਾਸ ਫਾਊਂਡੇਸ਼ਨ ਲਗਾਤਾਰ ਰੁੱਖਾਂ ਨੂੰ ਲੈ ਕੇ ਕੰਮ ਕਰਦੀ ਹੈ। ਨੇਟਿਵ ਰੁੱਖਾਂ ਨੂੰ ਬਾਰ-ਬਾਰ ਅਸੀਂ ਕਹਿੰਦੇ ਹਾਂ, ਵਿਰਾਸਤੀ ਰੁੱਖ ਹੀ ਇੱਕ ਮਤਲਬ ਕਹਿਣ ਦਾ ਇੱਕ ਤਰੀਕਾ ਹੈਗਾ ਲਾਉਣ ਦਾ। ਉਸ ਤੋਂ ਬਾਅਦ ਐਗਰੋਫੋਰੈਸਟਰੀ ਦੀ ਗੱਲ ਚੱਲਦੀ ਆ, ਬਾਗਾਂ ਦੀ ਗੱਲ ਚੱਲਦੀ ਆ, ਸਾਡੇ ਜਿਹੜੇ ਸਾਡੇ ਪਪੂਲਰ ਸਫੈਦੇ ਦੀ ਗੱਲ ਕਰਦੇ, ਇੱਕ ਅਲੱਗ ਕਨਸੈਪਟ ਹੈਗਾ, ਉਹ ਇਨਕਮ ਇਨਕਮ ਦਾ ਸਾਧਨ ਹੈਗਾ ਕਿਸਾਨਾਂ ਲਈ, ਉਹ ਇੱਕ ਅਲੱਗ ਕਨਸੈਪਟ ਹੈਗਾ। ਪਰ ਸਾਡਾ ਜਿਹੜਾ ਇੱਧਰ ਸਾਡਾ ਸਾਡਾ ਜਿਹੜਾ ਮੇਜਰ ਫੋਕਸ ਸਾਡੀ ਸੰਸਥਾ ਦਾ, ਉਹ ਨੇਟਿਵ ਰੁੱਖਾਂ 'ਤੇ ਹੈਗਾ। ਇਸ ਲਈ ਇਹਨਾਂ ਨੂੰ ਲਾ ਕੇ ਹੀ ਸਾਡੀ ਜਿਹੜੀ ਧਰਤੀ ਹੈਗੀ ਆ, ਉਹ ਮਤਲਬ ਕਹਿੰਦਾ ਸਵਰਗ ਬਣ ਸਕਦੀ ਹੈ ਦੁਬਾਰਾ ਤੋਂ, ਫਿਰ ਤੋਂ ਮੁੜ ਸੁਰਜੀਤ ਕਰ ਸਕਦੇ ਸਾਡੇ ਜੰਗਲ ਬੇਲਿਆਂ ਨੂੰ। ਸਾਡੇ ਪਿੰਡਾਂ ਵਿੱਚ ਜ਼ਮੀਨਾਂ ਪਈਆਂ ਖਾਲੀ, ਉਹਨਾਂ ਨੂੰ ਸਾਰਿਆਂ ਨੂੰ ਹੱਕ ਬਣਦਾ ਪੰਚਾਇਤਾਂ ਦਾ ਸਾਡੇ ਨਾਲ ਮਿਲ ਕੇ, ਸਾਡੇ ਯੂਥ ਕਲੱਬਾਂ ਨਾਲ, ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਕੰਮ ਕਰ ਰਹੇ ਹਾਂ ਅਸੀਂ। ਉਹਨਾਂ ਨਾਲ ਮਿਲ ਕੇ ਅਸੀਂ ਜਿਹੜੇ ਜਿਹੜੀ ਅਬੰਡੈਂਟ ਸਾਈਟਾਂ 'ਤੇ ਗੰਦੀਆਂ ਪਈਆਂ, ਮਲਬੇ ਪਏ ਆ ਜਾਂ ਉਹ ਟਿੱਬੇ ਪਏ ਆ, ਖਾਲੀ ਟਿੱਬੇ ਪਏ ਆ, ਉਹਨਾਂ ਦੇ ਝਾੜ ਝਾੜੀਆਂ ਉੱਗੀਆਂ ਹੋਈਆਂ ਜਾਂ ਉਹ ਬੀਆਬਾਨ ਪਿਆ, ਉਹਨਾਂ ਨੂੰ ਅਸੀਂ ਆਪਦੇ ਵਿਰਾਸਤੀ ਰੁੱਖਾਂ ਨਾਲ ਭਰ ਕੇ ਜੰਗਲਾਤ ਦੇ ਰਕਬੇ ਨੂੰ ਸ- ਸੁਧਾਰ ਸਕਦੇ ਹੈਗੇ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਇਹ ਜੰਗਲਾਤ ਦੇ ਰਕਬੇ ਨੂੰ ਕਰੰਟ ਨੂੰ ਸਮਝਦੇ ਹੋਏ ਹੁਣ ਆਪਾਂ ਅੱਗੇ ਨੂੰ ਮਤਲਬ ਹੋਰ ਮਿਹਨਤ ਕਰਕੇ ਇਹਨੂੰ ਆਪਾਂ ਬਦਲੀਏ ਇਹਦਾ ਸਿਸਟਮ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।